ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਵਿੱਚ ਤੇ ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ, ਵਧੀਆ। ਸਵੇਰ ਸਵੇਰ ਦਾ ਟਾਈਮ, ਸੂਰਜ ਚੜ੍ਹ ਰਿਹਾ, ਉਹ ਦੇਖੋ ਸਾਹਮਣੇ ਲਾਲੀ ਲਾਲੀ ਤੇ ਆਇਆ। ਤੇ ਬਸ ਕਰਦੇ ਆ ਰੂਟੀਨ ਚਾਲੂ ਆਪਣੀ, ਕੱਢਦੇ ਆ ਰਾਣੀ ਬਾਹਰ, ਬਸ ਕਿ ਯਾਰ ਉਹਦੀ ਚਾਬੀ ਲੈਣ ਚ ਕਰੋ ਹੁਣ ਤੇ ਖੋਲਦੇ ਆ ਸ਼ਟਰ, ਜਿੰਦਾ ਖੋਲ ਕੇ ਕਰਦੇ ਆ ਦਰਸ਼ਨ ਆਪਣੀਆਂ ਰਾਣੀਆਂ ਦੇ। ਤੇ ਬਾਕੀ ਇਹਦੀ ਕੱਲ ਵਾਲੀ ਵੀਡੀਓ ਚ ਰਹਿ ਗਿਆ ਤੁਹਾਨੂੰ ਦਿਖਾਉਣਾ, ਤੁਹਾਨੂੰ ਦੱਸਿਆ ਸੀਗਾ ਹਿੱਸੇ ਦਾ, ਤੇ ਹਿੱਸਾ ਉਹ ਪਿਆ ਗਾ, ਉਹ ਦਿਖਾਉਂਦੇ ਆ ਤੁਹਾਨੂੰ ਕਿੱਦਾਂ ਹੋਇਆ। ਔਰ ਚਲੋ ਸੂਰਜ ਚੜ੍ਹਿਆ ਆ ਆਹ ਹਿੱਸਾ, ਤੇ ਆਹ ਵੇਖੋ ਸੈਂਟਰ ਬੰਨੀ ਉਖੜ ਕੇ ਵੱਖਰੀ ਹੋ ਗਈ। ਇਹ ਨਹੀਂ ਹਿਸਾਬ ਸਮਝ ਚ ਆ ਰਿਹਾ ਵੀ ਐਡਾ ਮੋਟੀ ਪਲੇਟ ਆ ਕਿਹੜੇ ਹਿਸਾਬ ਨਾਲ ਕਿਵੇਂ ਕਤਰ ਗਈ। ਦੇਖੋ ਸਹੀ, ਇਹ ਜੋ ਗਾਟੇ ਵਾਂਗੂ ਲੈ ਗਈ ਸੈਂਟਰ ਪੰਜੀ। ਹੁਣ ਆ ਇੱਥੋਂ ਲੈ ਆਹ ਪੂਰਾ ਹੀ ਫਾਊਂਡੇਸ਼ਨ ਜੇ ਨਵਾਂ ਲਾਉਣਾ ਪੈਣਾ। ਚਲੋ ਕੋਈ ਗੱਲ ਨਹੀਂ, ਹੁਣ ਤਾਂ ਚੱਲਦਾ ਕੰਮ, ਹੁਣ ਇਹਨੂੰ ਲੋੜ ਹੀ ਨਹੀਂ ਹੈਗੀ, ਕਣਕ ਵੇਲੇ ਨਹੀਂ ਪੈਣੀ, ਮੱਕੀ ਵੇਲੇ ਲੋੜ ਪੈਣੀ ਹੈ ਤੇ ਫਿਰ ਕਰਾਂਗੇ। ਹੁਣ ਸਾਰੇ ਹੀ ਆ ਸਾਰੇ ਹੀ ਪਾਟ ਗਿਆ ਇਹ। ਚਲੋ ਹੁਣ ਚਾਬੀ ਲੈ ਕੇ ਚਾਬੀ ਲੈ ਆਇਆ, ਖੋਲਦੇ ਹਾਂ ਜਿੰਦਾ ਤੇ ਚੱਲਦੇ ਹਾਂ ਅੰਦਰ ਤੇ ਕਰਦੇ ਹਾਂ ਦਰਸ਼ਨ ਰਾਣੀਆਂ ਦੇ, ਮਿਲਦੇ ਹਾਂ ਤੁਹਾਨੂੰ। ਲਓ ਜੀ ਲੱਗੇ ਆ ਦਾਣੇ ਕੱਢਣ, ਚੱਲੀ ਜਾਂਦੀ ਹੈ ਰਾਣੀ ਆਪਣੀ, ਆਪਦਾ ਹੀ ਲੱਗਿਆ ਹੋਇਆ ਵੱਢਣ। ਤੇ ਡਿੱਗਿਆ ਹੋਇਆ ਝੋਨਾ ਆਪਣਾ ਬਹੁਤ ਜ਼ਿਆਦਾ। ਆਹ ਵੱਢਿਆ ਦੇਖੋ, ਜਮਾਂ ਹੀ ਜ਼ੀਰੋ ਲੈਵਲ ਤੇ ਵੱਢਿਆ, ਬਾਹਲਾ ਜ਼ਿਆਦਾ ਡਿੱਗਾ ਹੋਇਆ ਸੀਗਾ। ਤੇ ਝਾੜ ਫਿਰ ਵੀ ਵਧੀਆ, ਬਹੁਤ ਵਧੀਆ ਨਿਕਲ ਰਿਹਾ ਆਪਣਾ, ਝਾੜ ਵਧੀਆ ਨਿਕਲਦਾ। ਡੇਢ ਕਿੱਲਾ ਵੱਢ ਹੋ ਗਿਆ ਆਪਣਾ ਤੇ ਸਹੀ ਆ ਝਾੜ ਬਹੁਤ ਵਧੀਆ ਫਿਰ ਵੀ। ਐਂ ਦੇਖੋ ਲੱਗਦਾ ਹੈ ਮਲਚਰ ਮਾਰਨ ਦੀ ਲੋੜ ਹੀ ਨਹੀਂ ਹੈਗੀ, ਬਸ ਏਦਾਂ ਐਂ ਰੂਟਰ ਮਾਰ ਕੇ ਭਾਵੇਂ ਪਲਟਾ ਮਾਰ ਦੋ ਬਸ, ਜਮਾਂ ਹੀ ਥੱਲੇ ਵੱਢਿਆ ਲੱਗਦਾ ਮਲਚਰ ਮਾਰਿਆ ਹੁੰਦਾ ਬਿਲਕੁਲ। ਉਹ ਬੁੱਢਾ ਸਾਡਾ ਲੱਗਿਆ ਹੋਇਆ ਵੱਢਣਾ ਖੰਭੇ ਦੇ ਆਲੇ ਦੁਆਲੇ।
ਤੇ ਚਲੋ ਵੱਢਣ ਲੱਗੇ ਹੋਏ ਆ। ਬਾਕੀ ਕੱਲ੍ਹ ਨੂੰ ਦੀਵਾਲੀ ਵੀ ਆ, ਥੋੜ੍ਹਾ ਜਿਹਾ ਹੁਣ ਅੱਜ ਦਾ ਤੇ ਕੱਲ੍ਹ ਦਾ ਰਸ ਜਿਹਾ ਘੱਟ ਆ ਦੀਵਾਲੀ ਕਰਕੇ। ਤੇ ਤੇ ਆਪਦਾ ਵੀ ਵੱਢਣਾ ਹੈਗਾ, ਫਿਰ ਕਹਿੰਦੇ ਆਪਣਾ ਵੱਢ ਲਈਏ ਅੱਜ। ਉਧਰੋਂ ਆਪਾਂ ਜਿਹੜਾ ਵੱਢਣਾ ਸੀ ਉਹ ਵੱਢ ਕੇ ਨਿਬੇੜ ਕੇ ਫਿਰ ਆਪਦੇ ਆ ਗਏ ਸੀਗੇ। ਆ ਲੱਗੇ ਹੋਏ ਆ ਵੱਢਣ, ਬਸ ਰਹਿ ਗਏ ਦੋ ਕਿੱਲੇ ਹੋਰ ਵੱਢਣ ਵਾਲੇ। ਦੋ ਕੀ ਹਾਂ ਡੇਢ ਕੁ ਰਹਿ ਗਿਆ, ਡੇਢ ਕੁ ਵੱਢ ਹੋ ਗਿਆ, ਡੇਢ ਕੁ ਰਹਿ ਗਿਆ, ਤਿੰਨ ਕਿੱਲੇ ਇੱਥੇ ਵੱਢ ਕੇ ਚੱਲਦੇ ਆ ਫਿਰ। ਬਾਕੀ ਅੱਜ ਦਿਖਾਵਾਂਗੇ ਰਾਤ ਨੂੰ ਆਪਾਂ ਪਲਾਉ ਪਲੂ ਵੀ ਮਾਰਾਂਗੇ ਇੱਥੇ, ਮਲਚਰ ਮੁਲਚਰ ਮਾਰ ਕੇ, ਰੂਟਰ ਮਾਰ ਕੇ ਤੇ ਪਲਾਉ ਪਲੂ ਵੀ ਮਾਰਾਂਗੇ, ਦਿਖਾਉਣੇ ਆ ਤੁਹਾਨੂੰ ਰਾਤ ਨੂੰ ਅੱਜ ਪਲਾਉ ਚੱਲਦੇ ਆ ਆਪਣੇ। ਤੇ ਹੁਣ ਆਪਦਾ ਝੋਨਾ ਝੋਨਾ ਆਪਣਾ ਵੱਢ ਹੋ ਗਿਆ, ਨਾਲ ਨਾਲ ਪੈਲੀ ਵੀ ਤਿਆਰ ਕਰਨੀ ਆ ਆਲੂਆਂ ਵਾਸਤੇ। ਇਸ ਲਈ ਹੁਣ ਦਿਨ ਰਾਤ ਚੱਲਦੀਆਂ ਹੀ ਰਹਿਣਗੀਆਂ ਗੱਡੀਆਂ ਆਪਣੀਆਂ, ਦਿਨੇ ਕੰਪੈਨਾਂ ਦੇ, ਰਾਤ ਨੂੰ ਟਰੈਕਟਰਾਂ ਦੇ, ਬਸ ਆਹੀ ਜ਼ਿੰਦਗੀ ਯਾਰਾਂ ਦੀ। ਚਾਰ ਦਿਨ ਦਾ ਕੰਮ ਆ, ਕਿਹੜਾ ਜ਼ਿਆਦਾ ਹੁੰਦਾ, ਸੀਜ਼ਨ ਹੁੰਦਾ ਬਸ, ਬਾਕੀ ਤਾਂ ਫਿਰ ਚਲੋ ਠੀਕ ਆ, ਵੱਢ ਲਈਏ ਕਰਾਂ ਤੇ ਫਿਰ ਆਪਾਂ ਮਿਲਦੇ ਆ। ਲਓ ਰਾਣੀ ਅੱਜ ਆਪਣੀ ਬਾਹਰ ਲਾਉਣੀ ਪੈ ਗਈ ਆਪਾਂ ਨੂੰ। ਬਾਹਰ ਇਸ ਕਰਕੇ ਲਾਉਣ ਲਾਉਣੀ ਪੈ ਗਈ ਕਿ ਇੱਧਰ ਆਹ ਲੱਗੀ ਹੋਈ ਆ ਮਸ਼ੀਨ ਤੇ ਦੂਜੇ ਪਾਸੇ ਉਹ ਅੰਦਰ ਟਰਾਲੀ ਲਾਤੀ ਝੋਨੇ ਦੀ ਭਰੀ ਹੋਈ ਉਸ ਤੇ ਇਹਦੇ ਟਰੈਕਟਰ ਲਾਉਣੇ ਆ ਫਿਰ। ਟਰੈਕਟਰ ਅਜੇ ਸਾਰੇ ਬਾਹਰ ਆ ਆਪਣੇ, ਛੱਤੀ ਤੀਹ ਵੀ ਤੇ ਦੂਜਾ ਵੀ ਜੌਂਡੀਅਰ ਵੀ। ਇੱਕ ਮਲਚਰ ਮਾਰਦਾ ਤੇ ਇੱਕ ਮਾਰਦਾ ਰੂਟਾਵੇਟਰ। ਇੱਧਰ ਮਲਚਰ ਮੁਲਚਰ ਰੂਟਾਵੇਟਰ ਵੱਜਿਆ ਹੋਇਆ। ਆਪਾਂ ਚੱਲੇ ਹੁਣ ਪਲਾਉ ਲੈ ਕੇ, ਝੋਟੇ ਮਗਰ ਪਾ ਲਏ ਪਲਾਉ ਤੇ ਚੱਲੇ ਆ ਲੈ ਕੇ। ਅੱਜ ਤਿੰਨ ਵਾਲੇ ਹੀ ਆ ਪਲਾਉ, ਪਹਿਲਾਂ ਚਾਰ ਵਾਲੇ ਸੀਗੇ, ਅੱਜ ਤਿੰਨ ਵਾਲੇ ਹੀ ਆ, ਆਪਾਂ ਤਿੰਨ ਵਾਲੇ ਮਾਰਦੇ ਆ ਅੱਜ। ਤੇ ਇਹ ਤਾਂ ਅੰਦਰ ਲਾਤੀ ਕਿਉਂਕਿ ਇਹਨੂੰ ਲੋਕ ਲੂਕ ਨਹੀਂ ਹੈਗਾ ਲੱਗਦਾ, ਤਾਂ ਕਰਕੇ ਅੰਦਰ ਲਾਤੀ ਆ। ਉਹ ਆਪਣੀ ਸਾਰੀ ਲੋਕ ਹੋ ਜਾਂਦੀ ਹੈ, ਟੂਲ ਵੀ ਕੈਬਨ ਵੀ ਸਾਰਾ, ਤਾਂ ਕਰਕੇ ਬਾਹਰ ਖੜਾਤੀ। ਬਾਕੀ ਦਿੱਕਤ ਕੋਈ ਨਹੀਂ, ਕੈਮਰੇ ਲੱਗੇ ਹੋਏ ਇੱਥੇ, ਕਿਹੜਾ ਕੋਈ ਦਿੱਕਤ ਆ, ਸਭ ਕੁਛ ਆਪਣਾ ਸਾਰਾ ਸਮਾਂ ਇੱਦਾਂ ਹੀ ਖੜਾ ਹੈਗਾ ਇੱਦਾਂ ਹੀ ਬਸ। ਚਲੋ ਕੋਈ ਗੱਲ ਨਹੀਂ, ਤੇ ਚੱਲਦੇ ਆ ਪੈਲੀ ਨੂੰ, ਚੱਲ ਕੇ ਪੈਲੀ 'ਚ ਫਿਰ ਆਪਾਂ ਦਿਖਾਉਂਦੇ ਆ ਤੁਹਾਨੂੰ ਚੱਲਦਾ ਝੋਟਾ ਆਪਣਾ। ਲਓ ਜੀ ਲੱਗਿਆ ਆ ਪਲਾਉ ਮਾਰਨ, ਚੱਲੀ ਜਾਂਦਾ ਝੋਟਾ, ਮਾਰੀ ਜਾਂਦਾ ਬੜਕਾਂ। ਵੱਜ ਗਏ ਸਾਰੇ ਲਗਭਗ ਤਿੰਨ, ਸਾਢੇ ਸਾਢੇ ਤਿੰਨ, ਤਿੰਨ ਕਿੱਲਿਆਂ 'ਚ ਲੱਗ ਗਏ ਆ। ਕਿੱਲਾ ਕੁ ਥਾਂ ਰਹਿ ਗਿਆ ਆਪਣਾ, ਉਹ ਲੱਗੂ ਘੰਟਾ ਕੁ ਬਸ ਨਿਬੜ ਜਾਣਾ।
ਇੱਕ ਪਲਾਉ ਆ ਨਾ ਆਪਣੇ ਤਿੰਨ ਤੇ ਹੈਗੇ ਇੱਕ ਸਾਈਡ ਵਾਲੇ, ਤਾਂ ਕਰਕੇ ਘੇਰੇ ਘੇਰੇ ਨਾਲ ਮਾਰਦੇ ਆ ਤਾਂ ਥੋੜ੍ਹਾ ਟਾਈਮ ਲੱਗਦਾ ਹੈਗਾ। ਤੇ ਦੂਜੇ ਹੁਣ ਚਾਰ ਚਾਰ ਇਹਦੇ ਵਾਸਤੇ ਅਸਲੀ ਪੰਜ ਚਾਹੀਦੇ ਆ ਪਲਾਉ, ਪੰਜ ਨਹੀਂ ਚਾਰ ਤਾਂ ਹੋਣ ਹੀ, ਚਾਰ ਪਲਾਉ ਹੋਣ ਤੇ ਹੁਣ ਡਬਲ ਵਾਲੇ ਪਲਟੇ ਵਾਲੇ ਘੁਮਾ ਘੁਮਾ ਬਸ ਲਾਈ ਚੱਲ, ਫਿਰ ਕੰਮ ਨਿਬੜਦਾ ਗਾ। ਇਹਦੇ ਨਾਲ ਆਪਾਂ ਘੇਰੇ ਨਾਲ ਹੀ ਚੱਲਦੇ ਆ। ਇਧਰੋਂ ਲਿਆਇਆ ਮੋੜ ਕੇ ਇਧਰੋਂ ਲਾ ਲਈਦਾ ਵਾ। ਤੇ ਜ਼ਮੀਨ ਪੈਲੀ ਬਣ ਗਈ ਦੇਖੋ ਐਨ। ਆਹ ਦੇਖ, ਮਲਚਰ ਮਾਰ ਕੇ ਰੂਟਰ ਮਾਰਿਆ ਹੋਇਆ, ਤੇ ਉਹਦੇ ਬਾਅਦ ਸਭ ਕੁਛ ਗਾਇਬ ਕਰ ਦੇਣਾ ਪਲਟੀ ਪੂਰੀ। ਐਂ ਇੱਕ ਫੁੱਟ ਤੋਂ ਵੱਧ ਹੀ ਆ। ਪਲਟਾ ਮਾਰ ਘੁਮਾ ਹੋਈ ਪਰਾਲੀ ਐਂ ਥੱਲੇ ਦੱਬੀ ਆਉਂਦਾ ਗਾ। ਆਹ ਵੇਖੋ ਹੁਣ ਤੁਸੀਂ ਇੱਥੇ ਮਿੱਟੀ ਪੂਰੇ, ਜਾਣੀ ਕਿ ਜਿੰਨੇ ਇਹ ਫਾਲੇ ਹੈਗੇ ਆ, ਸਾਰੇ ਜ਼ਮੀਨ ਜ਼ਮੀਨ 'ਚ ਹੀ ਵੜੇ ਹੋਏ ਆ। ਇੰਨਾ ਫੁੱਲ ਲਾ ਕੇ ਤੀਜੇ ਮੀਡੀਅਮ 'ਚ ਵਧੀਆ ਐਨ ਬਾਰਾਂ ਸੌ ਚੱਕਰਾਂ 'ਚ ਚੱਲੀ ਜਾਂਦਾ, ਬਾਰਾਂ ਤੇਰਾਂ ਸੌ ਚੱਕਰਾਂ 'ਤੇ ਵਧੀਆ ਤੋਰਾ ਬਣਦਾ, ਕੋਈ ਦਿੱਕਤ ਨਹੀਂ ਹੈਗੀ। ਬਾਕੀ ਟਾਈਮ ਵੀ ਆਪਣਾ ਬਾਰਾਂ ਪੱਚੀ ਹੋ ਗਏ ਆ, ਡੇਢ ਵਜੇ ਤੱਕ ਕੰਮ ਨਿਬੜ ਜੂਗਾ ਆਪਣਾ। ਚਲੋ ਬਾਕੀ ਚੱਲਦੇ ਹਾਂ, ਚੱਲ ਕੇ ਫਿਰ ਨਹਾ ਨੂਹ ਕੇ ਕਰਦੇ ਹਾਂ ਰੈਸਟ, ਸੌਂਦੇ ਹਾਂ ਸਵੇਰੇ ਆਪਣੀ ਫਿਰ ਮਸ਼ੀਨ ਵੀ ਚਲਾਉਣੀ ਆ, ਕੰਬਾਈਨ ਵੀ। ਤੇ ਜਿੱਧਰ ਅੱਜ ਵੱਢ ਕੇ ਆਇਆ ਝੋਨਾ, ਉਹ ਉੱਥੇ ਰੂਟਾਵੇਟਰ ਤੇ ਮਲਚਰ ਮਾਰਤਾ, ਪੈਲੀ ਥੋੜ੍ਹੀ ਜਿਹੀ ਗਿੱਲੀ ਆ, ਮਲਚਰ ਮਾਰ ਕੇ ਰੂਟਾਵੇਟਰ ਮਾਰਤਾ ਉੱਪਰ, ਕੱਲ੍ਹ ਦੀ ਉਹਨੂੰ ਹਵਾ ਲੱਗ ਜੂ ਤੇ ਉੱਪਰ, ਤੇ ਕੱਲ੍ਹ ਨੂੰ ਰਾਤ ਨੂੰ ਮਾਰਾਂਗੇ ਪਲਾਓ ਉੱਥੇ। ਤੇ ਇੱਦਾਂ ਹੀ ਨਾਲ ਦੀ ਨਾਲ ਤਿਆਰ ਕਰ ਲਾਂਗੇ ਜੀ। ਇੱਧਰ ਆਪਾਂ ਗਾਜਰਾਂ ਲਾਉਣੀਆਂ ਨੇ, ਉੱਧਰ ਆਲੂ ਲਾਵਾਂਗੇ। ਚਲੋ ਮਾਰ ਲਈਏ, ਚਲੋ ਆ ਜਾਓ, ਬਾਕੀ ਤੁਹਾਨੂੰ ਦਿਖਾਉਂਦੇ ਆ ਚੱਲਦਾ ਹੋਇਆ ਦੇਖੋ। ਬਾਰਾਂ ਬਾਰਾਂ ਸੌ ਚੱਕਰਾਂ ਤੇ ਇਹਦਾ ਇਹਦਾ ਛੱਡ ਛੱਡ ਲਈ ਆ ਇਹ। ਇੱਧਰ ਨੂੰ ਬੈਕ ਆ, ਮੂਹਰੇ ਨੂੰ ਇੱਧਰ ਆ ਤੇਜ਼ ਪਾਇਆ ਹੋਇਆ। ਐ ਮਜ਼ੇ ਨਾਲ ਤੁਰੀ ਜਾਂਦਾ ਹੈਗਾ, ਕੋਈ ਚੱਕਰ ਨਹੀਂ ਤੋੜਦਾ, ਕੋਈ ਪਰਵਾਹ ਨਹੀਂ ਹੈਗੀ ਇਹਦੀ। ਹਾਂ, ਪੂਰੇ ਪਲਟਾ ਮਾਰਦਾ ਹੁੰਦਾ ਵਧੀਆ। ਹਾਂ, ਘੇਰੇ ਨਾਲ ਹੀ ਲੱਗੇ ਹੋਏ ਆ। ਚਲੋ।